ਜਦੋਂ ਫੌਜਾਂ ਨੇ ਚੜ੍ਹਾਈ ਕੀਤੀ ਹੋਵੇ ਕਿਸੇ ਮਸਲੇ ਨੂੰ, ਮੈਂ ਪੂਰੇ ਪੰਥ ਦੀ ਏਕਤਾ ਚਾਹੁੰਦਾ ਵਾਂ, ਪਰ ਇਹ ਸਾਡੇ ਰਸਤੇ ਦੇ ਵਿੱਚ ਇੱਕ ਰੁਕਾਵਟ ਸੀ, ਕਿਉਂਕਿ ਧੱਕੇ ਨਾਲ ਬੈਠੇ ਹੋਏ ਨੇ ਇੱਥੇ, ਧੱਕੇ ਨਾਲ।
ਤੁਸੀਂ ਉਹਨਾਂ ਨੂੰ ਚਿੱਠੀਆਂ ਲਿਖਦੇ ਰਹੇ ਹੋ ਨਾ।
ਸੋ ਮੈਂ ਚਾਹੁੰਦਾ ਸੀ ਵੀ ਕਈ ਵਾਰੀ ਬੰਦਾ ਆਪਣੀ ਭੁੱਲ ਨੂੰ ਸਮਝ ਲੈਂਦਾ, ਚਲੋ ਉਹਨਾਂ ਦੀ ਮਰਜ਼ੀ, ਆਪਾਂ ਆਪਣੀ ਕੋਸ਼ਿਸ਼ ਕੀਤੀ ਆ, ਅੱਗੇ ਸਮਾਂ ਦੱਸੂਗਾ।
ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਕੌਮ ਵਾਸਤੇ ਬੜਾ ਕੁਝ ਕਰਨਾ, ਬੜੇ ਵੱਡੇ ਪ੍ਰੋਗਰਾਮ ਤੁਸੀਂ ਸੁਣਾਏ। ਬਰਗਾੜੀ ਮੋਰਚੇ ਦੀ ਪ੍ਰਾਪਤੀ ਇਹੋ ਜਿਹੀ ਕੋਈ ਵੀ ਨਹੀਂ ਹੈਗੀ ਜਿਹਨੂੰ ਆਪਾਂ ਕਹਿ ਸਕੀਏ ਕਿ ਕੌਮ ਇਹਦੇ ਤੇ ਮਾਣ
ਆਹ ਬਰਗਾੜੀ ਮੋਰਚੇ
ਓਏ ਆਹ ਪੌੜੀਆਂ ਬਰਗਾੜੀ ਮੋਰਚੇ ਨੇ ਚੜਾਈਆਂ ਭਰਾਵਾ, ਚੰਗੀ ਤਰ੍ਹਾਂ ਘਰੇ ਜਾ ਕੇ ਸਲਾਹ ਕਰ ਲਈ।
ਨਹੀਂ ਘਰੇ ਕਿਹਦੇ ਨਾਲ ਸਲਾਹ ਕਰਨੀ,
ਤੇਰੇ ਕਾਲ।
ਠੰਡੇ ਦਿਮਾਗ ਨਾਲ ਸੋਚੋ ਵੀ ਇੱਥੇ ਕਿਹਨੇ ਲਿਆਂਦਾ ਵਾ।
ਤੁਹਾਡੇ ਨਾਲ ਹੀ ਕਰ ਲੈਂਦੇ ਆ ਨਾ। ਸਾਹਿਬ ਕੀ
ਕ੍ਰਿਸ਼ਨ ਭਗਵਾਨ ਸਿੰਘ ਦੇ ਗੁਰੂ।
ਨਰਾਇਣ ਸਿੰਘ ਚੌੜੇ ਦਾ ਕੋਈ ਗਲਤ ਮਨਸਾ ਨਹੀਂ। ਜੋ ਨਰਾਇਣ ਸਿੰਘ ਚੌੜੇ ਨੇ ਕੀਤਾ, ਵਾਰੀ-ਵਾਰੀ ਮੇਰੇ ਤੋਂ ਸੁਣ ਲਓ, ਇਹ ਸਾਰੀ ਕੌਮ ਦੀ ਆਵਾਜ਼, ਜਜ਼ਬਾਤ ਨੇ। ਸੋ ਇਸ ਕਰਕੇ ਅਸੀਂ ਸਾਵਧਾਨ ਕਰਦੇ ਹਾਂ ਵੀ ਕੋਈ ਵੀ ਸਿੱਖ ਪੱਗ ਬੰਨ੍ਹ ਕੇ ਗੁਰੂ ਦੀ ਮਰਜ਼ਾਦਾ ਦੇ ਨਾਲ ਖਿਲਵਾੜ ਨਾ ਕਰੇ, ਉਹਨੂੰ ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਹਾਂ। ਦੁਸ਼ਮਣ ਨਾਲ ਲੜੋ, ਇਕੱਠੇ ਹੋ ਕੇ ਲੜੋ, ਦੁਸ਼ਮਣ ਨਾਲ ਲੋਹਾ ਲਓ, ਇਕੱਠੇ ਹੋ ਕੇ ਖੜੋ। ਐ ਨਹੀਂ ਕਿ ਦੁਸ਼ਮਣ ਦਾ ਤੁਸੀਂ ਸੋਟਾ ਬਣ ਕੇ ਤੁਸੀਂ ਸਾਡਾ ਸਾਰਾ ਬੇੜਾ ਗਰਕ ਕਰ ਦੋ। ਇਹ ਇਜਾਜ਼ਤ ਪੰਥ ਨੇ ਨਾ ਅੱਜ ਤੱਕ ਦਿੱਤੀ ਹੈ, ਨਾ ਦਊਗਾ। ਤੇ ਮੈਂ ਸਮੁੱਚੀਆਂ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਪ੍ਰਬੰਧਕ ਕਮੇਟੀ ਹੈ, ਜੋ ਵੀ ਹੈ, ਜਿੰਨੀਆਂ ਫੈਡਰੇਸ਼ਨਾਂ ਹੈ, ਜਿੰਨੀਆਂ ਜਥੇਬੰਦੀਆਂ ਹੈ, ਮੈਂ ਸਾਰਿਆਂ ਕੋਲ ਜਾ ਕੇ ਝੋਲੀ ਅੱਡ ਕੇ ਸਾਰਿਆਂ ਨੂੰ ਨਾਲ ਲੈ ਕੇ ਜੋ ਪੰਥ ਚਾਹੁੰਦਾ ਕਿ ਇੱਥੇ ਅਕਾਲੀਆਂ ਦੀ ਸਰਕਾਰ ਹੋਵੇ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਹੋਵੇ, ਇੱਥੇ ਜਿਹੜੀ ਤਖਤਾਂ ਦੀ ਮਾਨ ਮਰਜ਼ਾਦਾ ਉਹਨੂੰ ਪੂਰਨ ਤੌਰ ਤੇ ਬਹਾਲ ਕੀਤਾ ਜਾਵੇ। ਸਾਰਿਆਂ ਕੋਲ ਜਾ ਕੇ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਬਣਾਵਾਂਗੇ ਔਰ ਸਾਰਿਆਂ ਦਾ ਸਾਥ ਲਵਾਂਗੇ। ਜਿਨੇ ਸੈਂਟਰ ਦਾ ਸਾਥ ਦੇਣਾ ਜਿਹੜੇ ਸਿੱਖ ਨੇ, ਜਿਨੇ ਏਜੰਸੀਆਂ ਦਾ ਸਾਥ ਦੇਣਾ ਹੈ, ਉਹਦੇ ਅੱਗੇ ਹੱਥ ਜੋੜਦੇ ਆ ਕਿ ਭਾਈ ਸਾਡੇ ਤੋਂ ਦੂਰ ਹੀ ਰਵੇ।